ਦੇਖੋ, ਰਿਸ਼ਤਾ ਜਿਹੜਾ ਵੀ ਹੈ ਨਾ ਜੀ, ਕੋਈ ਵੀ ਹੈ, ਇਹਦੇ 'ਚ ਨਾ ਕੋਈ ਗੁਮਾਨ ਹੋਣਾ ਚਾਹੀਦਾ, ਨਾ ਕੋਈ ਕੰਪਲੈਕਸ ਹੋਣਾ ਚਾਹੀਦਾ। ਜਿਹਦੇ 'ਚ ਕੋਈ ਗੁਮਾਨ ਹੈ ਕਿ ਮੈਂ ਤਾਂ ਜਵਾਈ ਹਾਂ ਜੀ ਇਹਨਾਂ ਦਾ, ਹੈ ਨਾ, ਉਹਦਾ ਮਤਲਬ ਤੁਸੀਂ ਬੈਲੈਂਸ ਵਿਗਾੜ ਲਿਆ ਉਹਨਾਂ ਰਿਸ਼ਤਿਆਂ ਦਾ। ਜੇ ਤੁਹਾਨੂੰ ਉਹਨਾਂ ਨੇ ਆਪਣੀ ਬੇਟੀ ਦਿੱਤੀ ਹੈ ਤਾਂ ਤੁਸੀਂ ਉਹਨਾਂ ਦੇ ਪੁੱਤ ਬਣ ਗਏ, ਠੀਕ ਹੈ। ਇਦਾਂ ਹੀ ਨੂੰਹ ਹੈ, ਜੇ ਤੁਸੀਂ ਆਪਣਾ ਪੁੱਤ ਵਿਆਹ ਕੇ ਨੂੰਹ ਘਰੇ ਲੈ ਆਂਦੀ ਤਾਂ ਤੁਹਾਡੀ ਇੱਕ ਧੀ ਆ ਗਈ। ਮਤਲਬ ਇਹਨੂੰ ਸਿਆਣੇ ਕਹਿੰਦੇ ਹੁੰਦੇ ਸੀ, ਧੀ ਦਾ ਚਿਹਰਾ ਬਦਲਿਆ ਹੈ, ਧੀ ਹੈ, ਚਿਹਰਾ ਬਦਲ ਗਿਆ, ਤੁਹਾਡੇ ਵਾਲੀ ਉਧਰ ਚਲੀ ਗਈ ਹੈ, ਕਿਸੇ ਦੀ ਤੁਹਾਡੇ ਘਰ ਆ ਗਈ, ਇਹ ਧੀ ਹੈ ਤੁਹਾਡੀ। ਜਿਹਨੇ ਤਾਂ ਸਮਝ ਲਿਆ, ਉਹ ਤੁਹਾਨੂੰ ਧੀਆਂ ਵਾਂਗੂ ਹੀ ਪਿਆਰ ਕਰੇਗਾ। ਤੇ ਜਿਹਨੂੰ ਕਿਸੇ ਨੂੰ ਕੋਈ ਕੰਪਲੈਕਸ ਵੈਸੇ ਹੀ ਆ ਜਾਂਦਾ ਕਿ ਮੈਂ ਤਾਂ ਕਿੱਥੇ ਇਹਨਾਂ 'ਚ ਫਿੱਟ ਹੋਣਾ, ਮੈਂ ਤਾਂ ਡਿਫਰੈਂਟ ਹਾਂ, ਉਹ ਵੀ ਰਿਸ਼ਤੇ ਬਰਬਾਦ ਹੁੰਦੇ ਨੇ। ਸੋ ਇਹ ਮੈਂ ਓਨੈਸਟਲੀ ਕਹਿਣਾ ਚਾਹਾਂਗਾ ਕਿ ਇੱਕ ਬੈਲੈਂਸ ਹੈ, ਇੱਕ ਆਰਟ ਹੈ, ਇਹ ਸਾਰਿਆਂ ਨੂੰ ਸਿੱਖਣਾ ਚਾਹੀਦਾ ਕਿ ਪਰਿਵਾਰ ਕਿਵੇਂ ਚੱਲਦਾ। ਕਿਸੇ ਤੇ ਜ਼ਿੰਮੇਵਾਰੀ ਪਾ ਕੇ ਨਹੀਂ ਕਦੇ ਚੱਲ ਸਕਦਾ। ਜੇ ਉਹ ਇਦਾਂ ਕਰੇ ਤੇ ਫਿਰ ਮੈਂ ਇਦਾਂ ਕਰਾਂਗੀ, ਜੇ ਉਹ ਇਦਾਂ ਦੀ ਹੈ ਫਿਰ ਮੈਂ ਤੇ ਅੱਗੋਂ ਫਿਰ ਇਦਾਂ ਦੀ ਹਾਂ। ਇਦਾਂ ਦੇ ਨਾਲ ਪਰਿਵਾਰ ਨਹੀਂ ਚੱਲਦੇ। ਜੋ ਬਿਹੇਵੀਅਰ ਤੁਸੀਂ ਅੱਜ ਆਪਣੇ ਘਰ 'ਚ ਕਰ ਰਹੇ ਹੋ, ਉਹ ਤੁਹਾਡੀ ਬੇਟੀ ਨੇ ਆਪਣੇ ਸਹੁਰੇ ਘਰ ਜਾ ਕੇ ਕਰਨਾ ਹੈ। ਜੋ ਪਿਓ ਅੱਜ ਕਰ ਰਿਹਾ ਹੈ, ਉਹ ਵੱਡੇ ਹੋ ਕੇ ਪੁੱਤ ਨੇ ਉਹ ਬਿਹੇਵੀਅਰ ਕਰਨਾ ਹੈ। ਮੋਸਟਲੀ, ਸਾਰੇ ਨਹੀਂ, 80% ਕਹਿ ਲਓ ਤੁਸੀਂ। ਸੋ ਅਸੀਂ ਆਪਣੇ ਬੱਚਿਆਂ ਲਈ ਆਈਡਲ ਬਣਨਾ ਹੁੰਦਾ ਹੈ, ਉਹਨਾਂ ਲਈ ਰੋਲ ਮਾਡਲ ਬਣਨਾ ਹੁੰਦਾ ਹੈ। ਸੋ ਸਾਨੂੰ ਬਹੁਤ ਬੈਲੈਂਸ ਤਰੀਕੇ ਨਾਲ ਪਰਿਵਾਰ ਚਲਾਉਣਾ ਚਾਹੀਦਾ ਹੈ।